ਸਤਿ ਸ੍ਰੀ ਅਕਾਲ ਮੇਰੇ ਪਿਆਰੇ ਵਿਦਿਆਰਥੀਓ। ਜਿਵੇਂ ਕਿ ਅਸੀਂ ਪਹਿਲੀ ਵੀਡੀਓ ਵਿੱਚ ਪੰਜਾਬੀ ਵਰਣਮਾਲਾ ਬਾਰੇ ਵਿਸਥਾਰ ਨਾਲ ਪੜ੍ਹ ਚੁੱਕੇ ਹਾਂ, ਅੱਜ ਅਸੀਂ ਉਸ ਨਾਲ ਸੰਬੰਧਿਤ ਬਹੁ ਵਿਕਲਪੀ ਪ੍ਰਸ਼ਨਾਂ ਦਾ ਅਭਿਆਸ ਕਰਾਂਗੇ। ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਪਹਿਲਾ ਪ੍ਰਸ਼ਨ, ਗੁਰਮੁਖੀ ਵਰਣਮਾਲਾ ਵਿੱਚ ਮੂਲ ਸਵਰ ਕਿਹੜੇ ਹਨ? ਸੋ ਇਸ ਦਾ ਰਾਈਟ ਆਨਸਰ is ਊੜਾ, ਐੜਾ, ਈੜੀ। ਗੁਰਮੁਖੀ ਵਿੱਚ ਵਾਵਾ ਤੇ ਯਈਆ ਨੂੰ ਕੀ ਕਿਹਾ ਜਾਂਦਾ ਹੈ? ਸੋ ਇਸ ਦਾ ਰਾਈਟ ਆਨਸਰ ਅਰਧ ਸਵਰ। ਤੀਸਰਾ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੀਆਂ ਲਗਾ ਮਾਤਰਾ ਹਨ? ਸੋ ਇਸ ਦਾ ਰਾਈਟ ਆਨਸਰ is ਦਸ। ਤਾਂ ਅਸੀਂ ਲਗਾ ਮਾਤਰਾ ਨੂੰ ਸਵਰ ਧੁਨੀਆਂ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਲਗਾ ਮਾਤਰਾ ਸਵਰ ਧੁਨੀਆਂ ਤੋਂ ਹੀ ਬਣਦੀਆਂ ਹਨ। ਗੁਰਮੁਖੀ ਲਿਪੀ ਦੇ ਕਿੰਨੇ ਵਰਨ ਹਨ? ਇਕਤਾਲੀ। ਵਰਨ ਤੋਂ ਭਾਵ ਅੱਖਰ ਵੀ ਹੈ। ਸੋ ਪਹਿਲਾਂ ਅੱਖਰ ਪੈਂਤੀ ਹੁੰਦੇ ਸਨ, ਸੋ ਅੱਜ ਕੱਲ੍ਹ ਇਸ ਨਾਲ ਛੇ ਅੱਖਰ ਐਡ ਹੋ ਕੇ ਇਕਤਾਲੀ ਬਣ ਗਏ ਹਨ। ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਕਿਹੜੇ-ਕਿਹੜੇ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ? ਗੁਰਮੁਖੀ ਲਿਪੀ ਦੀ ਜਿਹੜੀ ਵਰਣਮਾਲਾ ਹੈ, ਉਸ ਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡਦੇ ਹਾਂ, ਸਵਰ ਤੇ ਵਿਅੰਜਨ। ਜਿਵੇਂ ਕਿ ਤੁਸੀਂ ਉੱਪਰ ਦੇਖ ਚੁੱਕੇ ਹੋ ਕਿ ਸਵਰ ਸਾਡੇ ਤਿੰਨ ਹੁੰਦੇ ਨੇ, ਊੜਾ, ਐੜਾ, ਐੜੀ, ਈੜੀ, ਸੌਰੀ। ਤਾਂ ਟੋਟਲ ਅੱਖਰ ਸਾਡੇ ਇਕਤਾਲੀ। ਸੋ ਜੋ ਤਿੰਨ ਅੱਖਰ ਕੱਢ ਕੇ ਸਾਡੇ ਕੋਲ ਅੱਖਰ ਬਚਦੇ ਨੇ ਅਠੱਤੀ, ਉਹ ਸਾਡੇ ਵਿਅੰਜਨ ਅੱਖਰ ਹੁੰਦੇ ਨੇ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।